PUNJAB DASTAVEZ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਅੱਜ ਖਬਰ ਲੈ ਕੇ ਹਾਜ਼ਰ ਹਾਂ ਬਿਕਰਮ ਮਜੀਠੀਏ ਦੇ ਬਾਰੇ। ਇਹ ਖਬਰ ਬਹੁਤ ਹੀ ਅਹਿਮ ਹੈ ਜੋ ਕਿ ਕਨੈਕਟ ਕਰਦੀ ਆ ਜੁਡੀਸ਼ਰੀ ਦੇ ਨਾਲ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਨੂੰ ਇਸ ਖਬਰ ਦੇ ਵਿੱਚ ਵਿਸਤਾਰ ਦੇਵਾਂਗਾ ਕਿ ਕਿਵੇਂ ਇੱਕ ਜੱਜ ਸਾਹਿਬ ਦੇ ਹੁਕਮਾਂ ਦੀ ਅਦੂਲੀ ਕੀਤੀ ਡਿਸਟ੍ਰਿਕਟ ਜੇਲ੍ਹ ਨਾਭਾ ਦੇ ਸੁਪਰਡੈਂਟ ਨੇ। ਆ ਸਕਰੀਨ ਤੇ ਵੇਖੋ, ਸੋਲਾਂ ਪੇਜ ਦੀ ਰਿਪੋਰਟ ਆ। ਇਹ ਅਸ਼ੋਕ ਕੁਮਾਰ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ, ਜੋ ਕਿ secretary ਡਿਸਟ੍ਰਿਕਟ ਲੀਗਲ ਸਰਵਿਸਜ਼ ਅਥਾਰਟੀ ਵਜੋਂ ਫਤਿਹਗੜ੍ਹ ਸਾਹਿਬ ਨਿਯੁਕਤ ਨੇ, ਉਹ ਹਰ ਪੀਰੀਓਡਿਕਲੀ ਡਿਸਟ੍ਰਿਕਟ ਜੇਲ੍ਹ ਨਾਭਾ ਦਾ ਦੌਰਾ ਕਰਦੇ ਨੇ ਤਾਂ ਕਿ ਜਿਹੜੇ ਉੱਥੇ ਅੰਡਰ ਟ੍ਰਾਇਲ ਜਾਂ ਦੂਜੇ ਕੈਦੀ ਬੰਦ ਹੁੰਦੇ ਆ, ਉਹਨਾਂ ਦੇ ਬਾਰੇ, ਉਹਨਾਂ ਦੀ ਸਿਹਤਯਾਬੀ ਦੇ ਬਾਰੇ, ਉਹਨਾਂ ਦੀ ਸਿਕਿਉਰਿਟੀ ਦੇ ਬਾਰੇ ਨਿਰੀਖਣ ਕੀਤਾ ਜਾ ਸਕੇ। ਹੁਣ ਇਹ ਜਿਹੜਾ ਵਕੂਆ ਹੈਗਾ ਪੰਦਰਾਂ ਇੱਕ ਛੱਬੀ ਦਾ, ਜਦੋਂ C J M Ashok Kumar new district jail Nabha ਜਾਂਦੇ ਆ ਤੇ ਬਿਕਰਮ ਮਜੀਠੀਆ ਜੋ ਕਿ ਅੰਡਰ ਟ੍ਰਾਇਲ ਹੁੰਦਾ, ਜਿਹੜੀ ਐਫ ਆਈ ਆਰ ਨੰਬਰ ਬਾਈ ਜੂਨ ਦੋ ਹਜ਼ਾਰ ਪੱਚੀ ਦੀ, ਉਹਦੇ ਵਿੱਚ ਬਿਕਰਮ ਮਜੀਠੀਆ ਉਹਨਾਂ ਨੂੰ ਇੱਕ ਦਰਖਾਸਤ ਦਿੰਦਾ ਹੈ। ਇਸ ਦਰਖਾਸਤ ਬਿਕਰਮ ਮਜੀਠੀਆ ਲਿਖਦਾ ਹੈ ਕਿ ਮੈਨੂੰ ਜਾਨ ਦਾ ਖਤਰਾ ਹੈ, ਮੇਰੇ ਨਾਲ ਜੇਲ੍ਹ ਪ੍ਰਸ਼ਾਸਨ ਨੇ ਦੋ ਇਹੋ ਜਿਹੇ ਖੁੰਖਾਰ ਕੈਦੀ ਪਾਏ ਹੈ ਜਿਹੜਾ ਕਿ ਇੱਕ ਕਤਲ ਦੇ ਕੇਸ 'ਚ ਉਮਰ ਭੁਗਤ ਭੁਗਤ ਰਿਹਾ ਤੇ ਦੂਜਾ ਪੌਕਸੋ ਕਿ ਬੱਚਿਆਂ ਨਾਲ ਬਦਫੈਲੀ ਕਰਨ ਵਾਲੇ ਕੇਸ ਦੇ ਵਿੱਚ ਬੰਦ ਹੈ। ਇਸ ਦਰਖਾਸਤ ਤੇ ਅੱਗੇ ਉਹਨਾਂ ਨੇ ਜਦੋਂ ਸੀਜੇਐਮ ਸਾਹਿਬ ਨੇ ਸੁਪਰਡੈਂਟ ਜੇਲ੍ਹ ਨਾਭੇ ਨਾਲ ਗੱਲਬਾਤ ਕੀਤੀ, ਉਹ ਸਪਸ਼ਟ ਤੌਰ ਤੇ ਜਵਾਬ ਦੇਣ ਤੋਂ ਕਤਰਾਏ, ਹੈਜ਼ੀਟੇਟ ਕੀਤੇ। ਜੱਜ ਸਾਹਿਬ ਆਪਣੇ ਆਦੇਸ਼ ਲਿਖਦੇ ਆ ਕਿ ਬੜੇ ਹੈਜ਼ੀਟੈਂਟਲੀ ਮੈਨੂੰ ਉਹ ਰਿਕਾਰਡ ਬਿਕਰਮ ਮਜੀਠੀਏ ਵਾਲਾ ਸੁਪਰਡੈਂਟ ਨੇ ਦਿਖਾਇਆ, ਉਹਨਾਂ ਨੂੰ ਹਿਚਕਚਾਹਟ ਹੋ ਰਹੀ ਸੀ। ਫਿਰ ਉਹਨਾਂ ਨੇ ਪੂਰੀ ਗੱਲਬਾਤ ਸੁਪਰਡੈਂਟ ਦੀ ਸੁਣਨ ਤੋਂ ਬਾਅਦ ਕੁਝ ਦਿਸ਼ਾ ਨਿਰਦੇਸ਼ ਦਿੱਤੇ, ਜਿਨ੍ਹਾਂ ਵਿੱਚ ਇੱਕ ਇਹ ਸੀ ਕਿ ਬਿਕਰਮ ਮਜੀਠੀਏ ਦੀ ਮੁਲਾਕਾਤ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਜਾਂ ਉਹਨਾਂ ਦੇ ਵਕੀਲਾਂ ਦੇ ਨਾਲ ਕਮਰੇ 'ਚ ਹੋਏਗੀ, ਯਾਨੀ ਕਿ ਮੁਲਾਕਾਤ ਵਾਲੇ ਸੈਕਸ਼ਨ 'ਚ ਜਾਂ ਡਿਊਟੀ ਦੇ ਵਿੱਚ ਨਹੀਂ ਹੋਏਗੀ। ਕਮਰਾ ਡਿਪਟੀ ਸੁਪਰਡੈਂਟ ਦਾ ਹੋ ਸਕਦਾ ਜਾਂ ਸੁਪਰਡੈਂਟ ਜੇਲ੍ਹ ਦਾ ਹੋ ਸਕਦਾ। ਜੱਜ ਸਾਹਿਬ ਲਿਖਦੇ ਆ ਕਿ ਡਿਊਟੀ ਦੇ ਵਿੱਚ ਵੀ ਉਹਨਾਂ ਨੇ ਤਿੰਨ ਲੇਅਰਜ਼ ਵਾਲੀ ਇੱਕ ਜਾਲੀ ਲਾਈ ਹੋਈ ਸੀ, ਜਿੱਥੋਂ ਕਿ ਉਂਗਲ ਵੀ ਇੱਕ ਦੂਜੇ ਨਾਲ ਨਹੀਂ ਲੱਗ ਸਕਦੀ ਸੀ। ਉਹਨਾਂ ਨੇ ਕਿਹਾ ਇਹ ਠੀਕ ਨਹੀਂ। ਕਈ ਵਾਰੀ ਜਦੋਂ ਕੋਈ ਬਜ਼ੁਰਗ ਮਿਲਣ ਆਉਂਦਾ, ਫੈਮਿਲੀ ਦਾ ਮੈਂਬਰ ਆਉਂਦਾ, ਤਾਂ ਉਹ ਗੁੱਡ ਵਿਸ਼ਿਜ਼ ਦੇਣ ਦੇ ਵਾਸਤੇ ਬੱਚਿਆਂ ਦਾ ਸਿਰ ਪਲੋਸਦਾ ਹੈ। ਇਹ ਕਹਿੰਦੇ ਕਿ ਸਿਰ ਪਲੋਸਣ ਦੀ ਆਗਿਆ ਇਹ ਜਿਹੜੀ ਜਾਲੀ ਲਾਈ ਹੋਈ ਸੀ ਹੈ ਤਿੰਨ ਮਤਲਬ ਕਿ ਸਟੇਜਸ ਵਾਲੀ, ਉਹ ਆਗਿਆ ਨਹੀਂ ਦਿੰਦੀ ਸੀ। ਇਹਦੇ ਨਾਲ ਫੰਡਾਮੈਂਟਲ ਰਾਈਟ ਜਿਹੜੇ ਹੈਗੇ ਆ ਬਿਕਰਮ ਮਜੀਠੀਏ ਦੇ, ਉਹਦੀ ਉਲੰਘਣਾ ਹੁੰਦੀ ਸੀ। ਅੱਗੇ ਜੱਜ ਸਾਹਿਬ ਕਹਿੰਦੇ ਆ ਕਿ ਮੈਂ ਸੁਪਰਡੈਂਟ ਜੇਲ੍ਹ ਨੂੰ ਜਦੋਂ ਇਹ ਹਦਾਇਤ ਦਿੱਤੀ ਕਿ ਜਿਹੜੀ ਤੁਸੀਂ ਗੱਲ ਕਰਦੇ ਹੋ ਕਿ ਇੰਟੈਲੀਜੈਂਸ ਰਿਪੋਰਟ ਆਈ ਆ, ਇਨਪੁਟ ਆਇਆ ਕਿ ਬਿਕਰਮ ਮਜੀਠੀਏ ਨੂੰ ਬੱਬਰ ਖਾਲਸਾ ਇੰਟਰਨੈਸ਼ਨਲ ਤੋਂ ਜਾਨ ਦਾ ਖਤਰਾ ਹੈ ਔਰ ਬੱਬਰ ਖਾਲਸਾ ਇੰਟਰਨੈਸ਼ਨਲ I S I Pakistan ਦੀਆਂ ਹਦਾਇਤਾਂ ਤੇ ਕੰਮ ਕਰਦੀ ਹੈ, ਤਾਂ ਤੁਸੀਂ ਇਹ ਸਾਰੀ ਡਿਟੇਲ ਭੇਜੋ ਟਰਾਇਲ ਕੋਰਟ ਨੂੰ, ਯਾਨੀ ਕਿ ਡਿਸਟ੍ਰਿਕਟ ਲੀਗਲ ਸਰਵਿਸਿਜ਼ ਅਥਾਰਟੀ ਦੇ ਸੈਕਟਰੀ ਮੋਹਾਲੀ ਦੇ ਰਾਹੀਂ ਟਰਾਇਲ ਕੋਰਟ ਐਡੀਸ਼ਨਲ ਸੈਸ਼ਨ ਜੱਜ ਹਰਦੀਪ ਸਿੰਘ ਦੀ ਅਦਾਲਤ 'ਚ ਭੇਜੋ ਵਾਇਆ ਡਿਸਟ੍ਰਿਕਟ ਐਂਡ ਸੈਸ਼ਨਸ ਜੱਜ। ਅੱਗੇ ਉਹਨਾਂ ਨੇ ਕਿਹਾ ਕਿ ਮੈਂ ਇੱਕ ਇਹ ਵੀ ਹਦਾਇਤ ਕੀਤੀ ਕਿ ਸੁਪਰਡੈਂਟ ਜੇਲ੍ਹ ਇਹ ਇਨਸ਼ੋਰ ਕਰੇਗਾ ਕਿ ਉਹਨਾਂ ਦੀ ਸੁਰੱਖਿਆ ਬਿਲਕੁਲ ਠੀਕ ਹੈ, ਪਰ ਉਹਨਾਂ ਨੇ ਅੱਗੇ ਲਿਖਿਆ ਕਿ ਮੇਰੇ ਹੁਕਮਾਂ ਦੀ ਪਾਲਣਾ ਸੁਪਰਡੈਂਟ ਜੇਲ੍ਹ ਨੇ ਨਹੀਂ ਕੀਤੀ ਅਤੇ ਇਹ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਆ ਤੁਸੀਂ ਸਕਰੀਨ ਤੇ ਇੱਕ ਵਾਰੀ ਫੇਰ ਨਜ਼ਰ ਮਾਰ ਲਓ, ਇਹ ਸੋਲਾਂ ਪੇਜ ਦੀ ਰਿਪੋਰਟ ਆਪਣਾ ਪੂਰਾ ਜਿਹੜਾ ਐਕਸਪਲੇਨੇਸ਼ਨ ਦਿੰਦੀ ਹੈ। ਉਹਨਾਂ ਨੇ ਲਿਖਿਆ ਜੱਜ ਸਾਹਿਬ ਨੇ ਕਿ ਇਹ ਜਿਹੜੀ ਡਿਊਟੀ ਆ ਇਹ ਸਰਕਾਰ ਦੀ ਆ, ਇਹ ਜੇਲ੍ਹ ਪ੍ਰਸ਼ਾਸਨ ਦੀ ਆ। ਉਹਨਾਂ ਨੇ ਕਿਹਾ ਕਿ ਜੇਲ੍ਹ ਮਹਿਕਮਾ ਲੱਗਦਾ ਕਿ ਵਰਚੁਅਲੀ ਵਰਚੁਅਲੀ ਬਿਕਰਮ ਮਜੀਠੀਏ ਦੇ ਫੰਡਾਮੈਂਟਲ ਰਾਈਟਸ ਦੀ ਉਲੰਘਣਾ ਕਰ ਰਿਹਾ ਜਾਣਬੁੱਝ ਕੇ, ਸ਼ਬਦ ਵਰਤਿਆ ਗਿਆ ਇੰਟੈਂਸ਼ਨਲੀ। ਫਿਰ ਜੱਜ ਸਾਹਿਬ ਅੱਗੇ ਲਿਖਦੇ ਆ ਕਿ ਪੰਜ ਇੱਕ ਛੱਬੀ ਦੀ ਗੱਲਬਾਤ ਤੋਂ ਬਾਅਦ ਜਿਹੜੇ ਅਮਰਦੀਪ ਸਿੰਘ ਧਾਰਨੀ ਬਿਕਰਮ ਮਜੀਠੀਏ ਦੇ ਵਕੀਲ ਨੇ, ਫਤਿਹਗੜ੍ਹ ਸਾਹਿਬ ਪ੍ਰੈਕਟਿਸ ਕਰਦੇ ਆ, ਉਹਨਾਂ ਨੇ ਮੈਨੂੰ ਆ ਕੇ ਅੱਠ ਤਰੀਕ ਨੂੰ ਦਰਖਾਸਤ ਦਿੱਤੀ ਕਿ ਸਾਨੂੰ ਇਹਦੀ ਕਾਪੀ ਦਿਓ, ਕਿਉਂਕਿ ਸੁਪਰਡੈਂਟ ਜੇਲ੍ਹ ਨੇ ਸਾਰੀ ਇਸ ਕਾਰਵਾਈ ਦੀ ਕਾਪੀ ਬਿਕਰਮ ਮਜੀਠੀਏ ਨੂੰ ਹੁਕਮਾਂ ਦੇ ਬਾਵਜੂਦ ਨਹੀਂ ਸੀ ਸੌਂਪੀ। ਤਾਂ ਫਿਰ ਐਡਵੋਕੇਟ ਧਾਰਨੀ ਨੇ ਮੰਗੀ, ਤਾਂ ਉਦੋਂ ਬਾਅਦ ਜਿਹੜੇ ਜੱਜ ਸਾਹਿਬ ਨੇ ਉਹਨਾਂ ਨੇ ਕਿਹਾ ਸੁਪਰਡੈਂਟ ਨੂੰ ਕਿ ਲਿਆਓ ਦਿਓ। ਸੁਪਰਡੈਂਟ ਜੇਲ੍ਹ ਨੇ ਦਸ ਤਰੀਕ ਨੂੰ ਜਵਾਬ ਦਿੱਤਾ, ਪਰ ਜੱਜ ਸਾਹਿਬ ਛੁੱਟੀ ਤੇ ਸੀ। ਬਾਰਾਂ ਤਰੀਕ ਨੂੰ ਉਹਨਾਂ ਦੀ ਚਿੱਠੀ ਥਰੂ ਕੌਨਫੀਡੈਂਸ਼ੀਅਲ ਡਾਕ ਇੱਕ ਜੇਲ੍ਹ ਵਾਰਡਨ ਦੇ ਰਾਹੀਂ ਜੱਜ ਸਾਹਿਬ ਨੂੰ ਭੇਜੀ ਗਈ। ਉਹਦੇ ਵਿੱਚ ਤੁਸੀਂ ਹੈਰਾਨ ਹੋਵੋਗੇ ਕੀ ਲਿਖਿਆ ਸੁਪਰਡੈਂਟ ਜੇਲ੍ਹ ਨੇ। ਉਹ ਕਹਿੰਦਾ ਜੀ ਅਸੀਂ ਉੱਥੇ ਵਾਧੂ ਸੀਸੀਟੀਵੀ ਕੈਮਰੇ ਤਾਂ ਲਾਤੇ ਹੈ, ਅਸੀਂ ਉੱਥੇ ਹੋਰ ਜਿਹੜੇ ਇਨਮੇਟਸ ਹੈ ਉਹਨਾਂ ਦੀ ਆਵਾਜਾਈ ਤੇ ਪਾਬੰਦੀ ਲਾਤੀ ਹੈ। ਅੱਗੇ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਇੰਟੈਲੀਜੈਂਸ ਦੀ ਰਿਪੋਰਟ ਹੈ ਬੱਬਰ ਖਾਲਸਾ ਵੱਲੋਂ ਖਤਰੇ ਦੀ, ਉਹ ਕਹਿੰਦਾ ਜੱਜ ਸਾਹਿਬ ਨੂੰ ਅਸੀਂ ਅੱਗੇ ਟਰਾਇਲ ਕੋਰਟ ਨੂੰ ਭੇਜ ਨਹੀਂ ਸਕਦੇ।
ਅਸੀਂ ਅੱਗੇ ਡਿਸਟ੍ਰਿਕਟ ਲੀਗਲ ਸਰਵਿਸਜ਼ ਅਥਾਰਟੀ ਮੋਹਾਲੀ ਦੇ ਸਕੱਤਰ ਨੂੰ ਵੀ ਭੇਜ ਨਹੀਂ ਭੇਜ ਸਕਦੇ, ਕਿਉਂਕਿ ਇਹਦੇ ਨਾਲ ਇਹ ਲੀਕ ਹੋ ਜੂਗੀ। ਔਰ ਅੱਗੇ ਉਹਨਾਂ ਨੇ ਕਿਹਾ ਕਿ ਜੱਜ ਸਾਹਿਬ, ਤੁਸੀਂ ਵੀ ਇਹ ਲੀਕ ਨਾ ਕਰੋ। ਇਹ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਉਹ ਅਦਾਲਤਾਂ ਨੂੰ, ਜੁਡੀਸ਼ਰੀ ਨੂੰ ਵੀ ਜਿਹੜੇ ਸੁਪਰਡੈਂਟ ਜੇਲ੍ਹ ਹੈ ਉਹ ਹਦਾਇਤ ਕਰ ਰਹੇ ਹੈ ਕਿ ਤੁਸੀਂ ਇਸ ਨੂੰ ਅੱਗੇ ਨਾ ਦੱਸਿਓ, ਜਦੋਂ ਕਿ ਜੱਜ ਸਾਹਿਬ ਕਹਿ ਰਹੇ ਹੈ ਕਿ ਇਨਸਾਫ ਦੇ ਲਈ, in the interest of justice, ਇਹ ਸਾਰਾ ਕੁਝ ਟ੍ਰਾਇਲ ਕੋਰਟ ਦੀ ਨੌਲੇਜ ਦੇ ਵਿੱਚ ਹੋਣਾ ਚਾਹੀਦਾ, ਉਹਦੇ ਰਿਕਾਰਡ ਤੇ ਹੋਣਾ ਚਾਹੀਦਾ। ਇੱਥੋਂ ਇਹ ਸਪਸ਼ਟ ਹੁੰਦਾ ਕਿ ਕਿਵੇਂ ਭਗਵੰਤ ਮਾਨ ਦੀ ਸਰਕਾਰ ਨੇ ਬਿਕਰਮ ਮਜੀਠੀਏ ਦੀ ਲਾਈਫ ਨੂੰ ਇੱਕ ਕਿਸਮ ਦਾ ਖਤਰਾ ਪੈਦਾ ਕੀਤਾ ਹੋਇਆ ਸੀ। ਜੋ ਦਲੀਲਾਂ ਬਿਕਰਮ ਮਜੀਠੀਆ ਦੇ ਵਕੀਲ ਸੋਬਤੀ ਸਾਹਿਬ, ਜਿਨ੍ਹਾਂ ਦਾ ਕਾਫੀ ਜ਼ਿਕਰ ਹੁੰਦਾ ਰਿਹਾ ਹੈ, ਜਾਂ ਅਰਸ਼ਦੀਪ ਕਲੇਰ ਅਦਾਲਤ ਦੇ ਵਿੱਚ ਕਰਦੇ ਰਹੇ ਨੇ, ਹਾਈ ਕੋਰਟ 'ਚ ਕਰਦੇ ਰਹੇ ਨੇ, ਉਸ ਦੀ ਜਿਹੜੀ ਹੈਗੀ ਹੈ ਪੁਸ਼ਟੀ, ਤਸਦੀਕ ਸੀਜੇਐਮ, ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਅਸ਼ੋਕ ਕੁਮਾਰ, ਜੋ ਕਿ ਸਕੱਤਰ ਨੇ ਡਿਸਟ੍ਰਿਕਟ ਲੀਗਲ ਸਰਵਿਸਜ਼ ਅਥਾਰਟੀ ਫਤਿਹਗੜ੍ਹ ਸਾਹਿਬ, ਉਹਨਾਂ ਨੇ ਵੀ ਆਪਣੀ ਸੋਲਾਂ ਪੇਜ ਦੀ ਰਿਪੋਰਟ 'ਚ ਕੀਤੀ ਆ। ਸੋ ਇਸ ਖਬਰ ਦਾ ਇੱਥੇ ਹੁੰਦਾ ਜੀ ਅੰਤ। ਦੋਸਤੋ, ਜੇ ਤੁਹਾਨੂੰ ਸਾਡੀ ਖਬਰ ਚੰਗੀ ਲੱਗੀ ਹੋਵੇ, ਚੈਨਲ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰਿਓ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ।